ਹਾਂਜੀ ਦੋਸਤੋ, ਆਪਾਂ ਇਸ ਟਾਈਮ ਤੇ ਵਾਪਸ ਚੱਲ ਪਏ ਹਾਂ, 11:45 ਵਜੇ ਵਾਪਸ ਚੱਲ ਪਏ ਹਾਂ ਜੀ। ਸਮਾਨ ਆਪਣਾ ਉੱਥੇ ਉਤਾਰ ਕੇ, ਪਿੰਜਰਾ ਡਿਲੀਵਰੀ ਕਰਕੇ, ਤੇ ਇਸ ਰੋਡ ਦੇ ਉੱਤੇ ਆਪਾਂ ਉਹ 'ਤੇ ਜਾ ਰਹੇ ਹਾਂ ਜੋ ਨਵਾਂ ਰੋਡ ਬਣਿਆ ਹੈਗਾ। ਆਪਾਂ ਉਸ ਰੋਡ ਉੱਤੋਂ ਦੀ ਜਾ ਰਹੇ ਹਾਂ, ਜਿਹੜਾ ਰੋਡ ਨਵਾਂ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਸਾਹਮਣੇ ਆ ਗਈਆਂ ਜੀ ਸੁਰੰਗਾਂ। ਇੱਕ ਸੁਰੰਗ ਹਜੇ ਨਵੀਂ ਬਣੀ ਹੈ, ਇੱਕ ਸੁਰੰਗ ਪੁਰਾਣੀ ਹੈਗੀ। ਤੇ ਇਹ ਰੋਡ ਨਵਾਂ ਬਣਿਆ ਹੈਗਾ। ਹਜੇ ਨਵਾਂ ਰੋਡ ਜਿਹੜਾ ਬਣਾਇਆ ਹੈਗਾ ਪਰਲੇ ਪਾਸੋਂ ਸੁਰੰਗ ਦੇ, ਉਹ ਹਜੇ ਚਾਲੂ ਨਹੀਂ ਕਰਿਆ ਹੈਗਾ, ਇੱਧਰਲਾ ਚਾਲੂ ਕੀਤਾ ਹੋਇਆ ਹੈਗਾ, ਤੁਹਾਨੂੰ ਦਿਖਾਣੇ ਹੈਗੇ ਸੁਰੰਗ 'ਚ। ਲਓ ਜੀ ਦੋਸਤੋ, ਆਪਾਂ ਸੁਰੰਗ ਦੇ ਵਿੱਚ ਐਂਟਰ ਹੋ ਗਏ ਹਾਂ, ਤੁਸੀਂ ਦੇਖ ਸਕਦੇ ਹੋਗੇ। ਉੱਤਰਾਖੰਡ ਦੀ ਸੁਰੰਗ ਆ ਜੀ ਇਹ। ਆਹਾ, ਕਿਆ ਬਾਤ ਹੈ, ਦੇਖੋ ਜੀ। ਆਹਾ, ਪੂਰਾ ਗਰਦਾ ਖਰਦਾ ਪੈ ਰਿਹਾ ਜੀ ਅੰਦਰ, ਤੁਸੀਂ ਦੇਖ ਸਕਦੇ ਹੋ। ਲਾਈਟ ਭੱਜ ਰਹੀ ਹੈ ਜੀ ਗੁਫਾ ਦੇ ਵਿੱਚੋਂ। ਸੁਰੰਗ ਆ ਜਿਹੜੀ ਇਹ ਬਣੀ ਹੋਈ ਹੈ ਗੁਫਾ ਦੇ ਇਹ 'ਚ ਲਾਈਟ ਭੱਜ ਗਈ ਤੇ ਹਨੇਰਾ ਹੀ ਹਨੇਰਾ ਹੋ ਰਿਹਾ ਜੀ। ਆਹ ਸਾਹਮਣੇ ਹੈ ਜੀ ਸਵਰਗ ਦਾ ਦਰਵਾਜ਼ਾ, ਤੁਸੀਂ ਦਰਸ਼ਨ ਕਰ ਰਹੇ ਹੋ ਇਸ ਟਾਈਮ ਤੇ ਸਵਰਗ ਦੇ ਦਰਵਾਜ਼ੇ ਦੇ। ਇਹ ਆਹਾ ਹਾ ਹਾ ਹਾ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਇਹ ਆਹਾ ਹਾ ਹਾ।